ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ aone punjabi T V ਤੇ ਮੈਂ ਹਿਮਾਂਸ਼ੂ ਅਟਵਾਲ। ਲਾਈਵ ਪ੍ਰੋਗਰਾਮ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਸਿੱਧੂ ਮੂਸੇਵਾਲਾ ਦੀ ਮੌਤ ਦਾ ਕਾਰਨ ਹੈ ਰਾਜਨੀਤੀ। ਤਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਤੋਂ ਪਹਿਲਾਂ ਜਿਹੜਾ ਤੁਸੀਂ ਸਕਰੀਨ ਉੱਤੇ ਫਲੈਸ਼ ਹੁੰਦਾ ਨੰਬਰ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਜਿਹੜੀ ਵੀ ਆਪਣੀ ਰਾਏ ਹੁੰਦੀ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤਾਂ ਅੱਜ ਦਾ ਵਿਸ਼ਾ ਹੈ ਕਿ ਸਿੱਧੂ ਮੂਸੇਵਾਲਾ ਦੀ ਮੌਤ ਦਾ ਕਾਰਨ ਹੈ ਰਾਜਨੀਤੀ, ਕਿਉਂਕਿ ਗੋਲਡੀ ਬਰਾੜ ਦੀ ਇੱਕ ਆਡੀਓ ਕਲਿੱਪ ਜਿਹੜੀ ਹੈ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਜਿਹੜੀ viral ਹੋ ਰਹੀ ਹੈ ਤੇ ਇਸ ਆਡੀਓ ਕਲਿੱਪ ਦੇ ਵਿੱਚ ਗੋਲਡੀ ਬਰਾੜ ਵੱਲੋਂ ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲਾ ਦਾ ਜ਼ਿਕਰ ਕੀਤਾ ਗਿਆ ਹੈ। ਜਿੱਦਾਂ ਕਿ ਆਪ ਸਭ ਨੂੰ ਵੀ ਪਤਾ ਹੀ ਹੈ ਕਿ ਸਿੱਧੂ ਮੂਸੇਵਾਲਾ ਦਾ ਸ਼ਰੇਆਮ ਜਿਹੜਾ ਕਤਲੇਆਮ ਹੋਇਆ ਸੀ ਤੇ ਇਸ ਦੇ ਵਿੱਚ ਗੋਲਡੀ ਬਰਾੜ ਤੇ ਲਾਰੈਂਸ ਬਿਸ਼ਨੋਈ ਦਾ ਜਿਹੜਾ ਨਾਂ ਹੈ ਉਹ ਸਾਹਮਣੇ ਆਇਆ ਸੀ। ਤਾਂ ਇੱਥੇ ਗੋਲਡੀ ਬਰਾੜ ਵੱਲੋਂ ਜ਼ਿੰਮੇਵਾਰੀ ਉਹਨਾਂ ਦੇ ਕਤਲ ਦੀ ਲਿੱਤੀ ਗਈ ਸੀ, ਪਰ ਹੁਣ ਇੱਥੇ ਗੋਲਡੀ ਬਰਾੜ ਵੱਲੋਂ ਜਿਹੜਾ ਕਿ ਆਡੀਓ ਕਲਿੱਪ ਜਾਰੀ ਕੀਤਾ ਗਿਆ, ਇਸ ਆਡੀਓ ਕਲਿੱਪ ਦੇ ਵਿੱਚ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਬਾਰੇ ਗੱਲ ਕੀਤੀ ਗਈ ਹੈ। ਉਹਨਾਂ ਵੱਲੋਂ ਇੱਥੇ ਕਿਹਾ ਗਿਆ ਹੈ ਕਿ ਸਿੱਧੂ ਮੂਸੇਵਾਲਾ ਦੇ ਪਿਤਾ ਦੀ ਜਿਹੜੀ ਤੁਸੀਂ ਇੱਕ ਵੀਡੀਓ ਦੇਖ ਰਹੇ ਹੋ, ਜਿਸ ਦੇ ਵਿੱਚ ਕਿ ਉਹ ਰਾਹੁਲ ਗਾਂਧੀ ਦੇ ਨਾਲ ਬੈਠੇ ਹੋਏ ਨਜ਼ਰ ਆ ਰਹੇ ਨੇ, ਤਾਂ ਇਸ ਦੇ ਉੱਤੇ ਉਹਨਾਂ ਨੇ ਕਿਹਾ ਹੈ ਕਿ ਸਿੱਧੂ ਮੂਸੇਵਾਲਾ ਪਹਿਲਾਂ ਵੀ ਕਾਂਗਰਸ ਪਾਰਟੀ ਦੇ ਨਾਲ ਸ਼ਾਮਿਲ ਸੀ, ਤਾਂ ਕਾਂਗਰਸ ਪਾਰਟੀ ਨੂੰ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਇੱਥੇ ਸਪੋਰਟ ਕਰਦੇ ਸੀ, ਤਾਂ ਇੱਥੇ ਬੀਜੇਪੀ ਨੂੰ ਵੀ ਉਹ ਸਪੋਰਟ ਕਰ ਸਕਦੇ ਨੇ। ਤਾਂ ਅਜਿਹੀਆਂ ਜਿਹੜੀ ਗੱਲਾਂ ਨੇ ਉਹ ਸਿੱਧੂ ਮੂਸੇਵਾਲਾ ਬਾਰੇ ਗੋਲਡੀ ਬਰਾੜ ਵੱਲੋਂ ਆਖੀਆਂ ਗਈਆਂ ਨੇ। ਤਾਂ ਕਿਤੇ ਨਾ ਕਿਤੇ ਕਿਆਸ ਲਗਾਏ ਜਾ ਰਹੇ ਨੇ ਕਿ ਇੱਥੇ ਜਿਹੜਾ ਉਹਨਾਂ ਦੀ ਮੌਤ ਦਾ ਕਾਰਨ ਹੈ ਕਿਤੇ ਨਾ ਕਿਤੇ ਰਾਜਨੀਤੀ ਤਾਂ ਨਹੀਂ ਹੈ। ਪਰ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇਹ ਆਡੀਓ ਕਲਿੱਪ ਜਿਹੜਾ ਹੈ ਲੋਕਾਂ ਦੇ ਵਿੱਚ ਕਾਫੀ ਚਰਚਿਤ ਹੈ ਤੇ ਸੋਸ਼ਲ ਮੀਡੀਆ ਤੇ ਲਗਾਤਾਰ ਤੇਜ਼ੀ ਦੇ ਨਾਲ viral ਹੋ ਰਿਹਾ ਹੈ, ਕਿਉਂਕਿ ਸਭ ਨੂੰ ਪਤਾ ਹੀ ਹੈ ਕਿ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ ਸੀ, ਸ਼ਰੇਆਮ ਗੋਲੀਆਂ ਦੇ ਨਾਲ ਉਹਨਾਂ ਨੂੰ ਮਾਰਿਆ ਗਿਆ ਸੀ ਤੇ ਹੁਣ ਜਿਹੜਾ ਪਰਿਵਾਰ ਹੈ, ਪਰਿਵਾਰ ਵੱਲੋਂ ਵੀ ਇੱਥੇ ਉਨੱਤੀ ਮਈ ਨੂੰ ਸਿੱਧੂ ਮੂਸੇਵਾਲਾ ਦੀ ਦੂਸਰੀ ਬਰਸੀ ਜਿਹੜੀ ਹੈ ਉਹ ਮਨਾਈ ਗਈ ਸੀ, ਪਰ ਇਸ ਦੇ ਵਿੱਚ ਹੁਣ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਨਾਲ ਵੱਡੀ ਇਹ ਜਿਹੜੀ ਜੁੜੀ ਹੋਈ ਖਬਰ ਨਿਕਲ ਕੇ ਸਾਹਮਣੇ ਆਈ ਹੈ ਤੇ ਇਸ ਖਬਰ ਦੇ ਵਿੱਚ ਗੋਲਡੀ ਬਰਾੜ ਦੇ ਵੱਲੋਂ ਸਿੱਧੂ ਮੂਸੇਵਾਲਾ ਬਾਰੇ ਕੁਝ ਗੱਲਾਂ ਕਹੀਆਂ ਗਈਆਂ ਨੇ। ਤਾਂ ਇਹ ਵੀਡੀਓ ਕਲਿੱਪ ਜਿਹੜਾ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ viral ਹੋ ਰਿਹਾ ਹੈ। ਇਸ ਸੰਬੰਧੀ ਆਪਾਂ ਇੱਕ ਕਾਲਰ ਦੇ ਨਾਲ ਵੀ ਇੱਥੇ ਗੱਲ ਕਰਦੇ ਹਾਂ। ਹੈਲੋ, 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 ਸਤਿ ਸ਼੍ਰੀ ਅਕਾਲ ਸਰ,
ਸਤਿ ਸ਼੍ਰੀ ਅਕਾਲ ਮੈਡਮ,
ਕਿੱਥੋਂ ਬੋਲਦੇ ਹੋ ਸਰ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ ਸੰਜੀਵ ਸ਼ਰਮਾ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜਿੱਦਾਂ ਕਿ ਦੇਖੋ ਤੁਸੀਂ ਹਮੇਸ਼ਾ ਹੀ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਦੇ ਹੋ ਤੇ ਅੱਜ ਵੀ ਤੁਸੀਂ ਜੁੜੇ ਹੋ ਸਾਡੇ ਨਾਲ। ਤਾਜ਼ਾ ਵਿਸ਼ਾ ਆਪਣਾ ਇੱਥੇ ਕਿ ਸਿੱਧੂ ਮੂਸੇਵਾਲਾ ਦੀ ਮੌਤ ਦਾ ਕਾਰਨ ਰਾਜਨੀਤੀ ਹੈ, ਤਾਂ ਕੀ ਲੱਗਦਾ ਹੈ ਇੱਥੇ? ਦੇਖੋ ਦੱਸਦਾ ਤੁਹਾਨੂੰ ਕਿ ਗੋਲਡੀ ਬਰਾੜ ਦੀ ਇੱਕ ਆਡੀਓ ਕਲਿੱਪ ਜਿਹੜੀ ਸੋਸ਼ਲ ਮੀਡੀਆ ਤੇ ਲਗਾਤਾਰ viral ਹੋ ਰਹੀ ਹੈ ਤੇ ਇਸ ਦੇ ਵਿੱਚ ਸਿੱਧੂ ਮੂਸੇਵਾਲਾ ਦਾ ਜ਼ਿਕਰ ਕੀਤਾ ਗਿਆ ਹੈ।
ਬਿਲਕੁਲ ਮੈਡਮ, ਦੇਖੋ ਬਹੁਤ ਇੱਕ ਸਾਡੇ ਸੂਬੇ ਲਈ, ਸਾਡੇ ਇਲਾਕੇ ਲਈ ਬਹੁਤ ਅਹਿਮ ਕੇਸ ਹੈ ਜੀ, ਕਿਉਂਕਿ ਉਹ ਗੱਭਰੂ ਜਵਾਨ, ਚੜ੍ਹਦੀ ਉਮਰ, ਚੜ੍ਹਦੀ ਜਵਾਨੀ, ਜਿਹਦਾ ਵਿਆਹ ਕਰਾਉਣ ਦਾ ਟਾਈਮ ਸੀਗਾ ਸੀਗੇ ਉਹ ਬੰਦਾ ਕਿਤੇ ਨਾ ਕਿਤੇ ਉਸ ਪਰਮਾਤਮਾ ਦੇ ਦਰਬਾਰ ਦੇ ਚਰਨਾਂ 'ਚ ਜਾ ਬਿਰਾਜਦਾ ਜੀ।
ਜੀ ਹੂੰ ਜੀ ਹੂੰ ਹਾਂਜੀ
ਦੇਖੋ ਠੀਕ ਹੈ, ਅੰਤ ਸਭ ਨੇ ਜਾਣਾ, ਲੇਕਿਨ ਕਿਸੇ ਨਾਲ ਜਾਇਜ਼ ਹੁੰਦੀ ਹੈ, ਨਜਾਇਜ਼ ਹੁੰਦੀ ਹੈ, ਜਾਂ ਸਮੇਂ ਤੋਂ ਪਹਿਲਾਂ ਜਾਂਦਾ ਮੈਡਮ ਤਾਂ ਬੜਾ ਦੁੱਖ ਲੱਗਦਾ।
ਹੂੰ ਬਿਲਕੁਲ।
ਦੇਖੋ ਗੈਂਗਸਟਰਾਂ ਨੇ ਮਾਰਿਆ ਜੀ, ਗੈਂਗਸਟਰਾਂ ਦਾ ਨਾਮ ਆਇਆ।
ਹੂੰ
ਹੁਣ ਗੈਂਗਸਟਰ ਦਾ ਹੀ ਕਿਤੇ ਨਾ ਕਿਤੇ ਆਡੀਓ ਕਲਿੱਪ 'ਚ ਨਾਮ ਆ ਰਿਹਾ ਜੀ।
ਜੀ।
ਦੇਖੋ ਆਡੀਓ ਕਲਿੱਪ ਇੱਕ ਜਾਂਚ ਦਾ ਵਿਸ਼ਾ ਹੈ ਜੀ। ਪਹਿਲਾਂ ਤਾਂ ਉਹ ਜਾਂਚ ਜ਼ਰੂਰੀ ਆਉਂਦੀ ਵੀ ਕਿਆ ਉਹ ਉਸੀ ਗੋਲਡੀ ਬਰਾੜ ਦੀ ਹੈ, ਅਸਲੀ ਪੂਰੀ ਬੋਲ ਰਿਹਾ, ਉਸੀ ਨੇ ਗੱਲਾਂ ਕਰੀਆਂ।
ਜੀ
ਉਸ ਤੋਂ ਬਾਅਦ ਅਗਰ ਉਸਨੇ ਇਹ ਆਡੀਓ ਕਲਿੱਪ ਭੇਜੀ ਹੈ ਤਾਂ ਚਾਹੇ ਭੇਜੀ ਹੈ ਚਾਹੇ ਨਹੀਂ ਵੀ ਭੇਜੀ ਮੈਡਮ, ਫਿਰ ਵੀ ਅਸੀਂ ਕਹਾਂਗੇ ਵੀ ਇਹ ਰਾਜਨੀਤੀ ਨਾਲ ਜੁੜਿਆ ਹੋਇਆ ਮਾਮਲਾ ਹੈਗਾ ਜੀ।
ਹੂੰ ਜੀ ਬਿਲਕੁਲ। ਦੇਖੋ ਗੋਲਡੀ ਬਰਾੜ ਦੇ ਵੱਲੋਂ ਇੱਥੇ ਕਿਤੇ ਨਾ ਕਿਤੇ ਪਾਰਟੀਆਂ ਦਾ ਜ਼ਿਕਰ ਕੀਤਾ ਗਿਆ ਹੈ ਕਿ ਉਹਨਾਂ ਵੱਲੋਂ ਇੱਥੇ ਗੱਲ ਕਹੀ ਗਈ ਹੈ ਕਿ ਸਿੱਧੂ ਮੂਸੇਵਾਲਾ ਦਾ ਪਰਿਵਾਰ ਹੁਣ ਵੀ ਕਾਂਗਰਸ ਪਾਰਟੀ ਦੇ ਸਮਰਥਨ 'ਚ ਹੈ ਤੇ ਸਿੱਧੂ ਮੂਸੇਵਾਲਾ ਵੀ ਕਾਂਗਰਸ ਪਾਰਟੀ ਦਾ ਕਿਤੇ ਨਾ ਕਿਤੇ ਸਮਰਥਨ ਕਰਦੇ ਨਜ਼ਰ ਆਏ ਸੀ। ਤਾਂ ਇੱਥੇ ਉਹਨਾਂ ਵੱਲੋਂ ਇੱਕ ਚੀਜ਼ ਕਹੀ ਹੈ ਕਿ ਇੱਥੇ ਉਹ ਬੀਜੇਪੀ ਦਾ ਸਮਰਥਨ ਵੀ ਤਾਂ ਕਰ ਸਕਦੇ ਸੀ। ਤਾਂ ਇੱਥੋਂ ਜਿਹੜੇ ਕਿਆਸ ਲੋਕਾਂ ਵੱਲੋਂ ਲਗਾਏ ਜਾ ਰਹੇ ਨੇ ਕਿ ਆਖਿਰਕਾਰ ਰਾਜਨੀਤੀ ਦਾ ਜਿਹੜਾ ਇਹ ਐਂਗਲ ਨਿਕਲ ਕੇ ਸਾਹਮਣੇ ਆਇਆ ਹੈ ਕਿ ਇਸ ਦੇ ਚੱਲਦੇ ਤਾਂ ਨਹੀਂ ਇੱਥੇ ਸਿੱਧੂ ਮੂਸੇਵਾਲਾ ਦਾ ਕਤਲ ਹੋਇਆ?
ਦੇਖੋ ਮੈਡਮ, ਅਗਰ ਇਹ ਆਡੀਓ ਕਲਿੱਪ ਓਰੀਜਨਲ ਆ, ਜਾਂਚ ਸਹੀ ਪਾਈ ਜਾਂਦੀ ਹੈ ਜੀ, ਅਸੀਂ ਤਾਂ ਕਹਿੰਦੇ ਫਿਰ ਬੀਜੇਪੀ ਸਰਕਾਰ ਤੇ ਪਰਚਾ ਹੋਣਾ ਚਾਹੀਦਾ, ਕਿਉਂਕਿ ਅਗਰ ਇਹ ਗੈਂਗਸਟਰਾਂ ਨੂੰ ਪਾਲ ਰਹੇ ਆ, ਗੈਂਗਸਟਰਵਾਦ ਨੂੰ ਇਹ ਬੜਾਵਾ ਦੇ ਰਹੇ ਆ, ਫਿਰ ਲੋਕਾਂ ਅੱਗੇ ਕਿਉਂ ਸੱਚੇ ਹੋ ਰਹੀ ਹੈ ਸਰਕਾਰ ਦੀ?
ਜੀ ਹੂੰ ਜੀ
ਦੇਖੋ ਅਸੀਂ ਤਾਂ ਬਹੁਤ ਵਾਰ ਕਿਹਾ ਵੀ ਅਗਰ ਕੋਈ ਕਿਸੇ ਦੇ ਸੋਟੀ ਵੀ ਮਾਰਦਾ, ਡੰਡਾ ਵੀ ਮਾਰਦਾ, ਤਾਂ ਵੀ ਉਹਦੇ ਪਿੱਛੇ ਬੈਕ ਹੋਊਗੀ ਤਦ ਮਾਰੂਗਾ, ਨਹੀਂ ਬੰਦਾ ਉਂਗਲੀ ਨਹੀਂ ਲਾ ਸਕਦਾ।
ਬਿਲਕੁਲ ਬਿਲਕੁਲ।
ਦੇਖੋ ਐਡੇ ਐਡੇ ਬੜੇ ਕੰਮ ਕਰਦੇ ਨੇ, ਐਡੇ ਐਡੇ ਬੜੇ ਕਾਂਡ ਕਰਦੇ ਨੇ, ਉਹ ਬਿਨਾਂ ਪਿੱਛੇ ਸਪੋਰਟ ਤੋਂ ਨਹੀਂ ਹੋ ਸਕਦੇ।
ਹੂੰ
ਰਾਜਨੀਤਿਕ ਲੋਕਾਂ ਦੀ ਸਪੋਰਟ ਉਹਦੇ ਵਿੱਚ ਜ਼ਰੂਰ ਹੁੰਦੀ ਹੈ ਜੀ, ਲੇਕਿਨ ਕਿਹਨੇ ਸਪੋਰਟ ਕੀਤੀ ਹੈ, ਕਿਵੇਂ ਕੀਤੀ ਹੈ, ਇਹ ਹੁਣ ਜਾਂਚ ਦਾ ਵਿਸ਼ਾ।
ਜੀ
ਅਗਰ ਕਲਿੱਪ ਕਲੀਅਰ ਹੁੰਦੀ ਹੈ ਤਾਂ ਇਸ ਤਾਂ ਕਹਿੰਦੇ ਬਣਦੀ ਕਾਰਵਾਈ ਸਰਕਾਰ ਦੇ ਨੁਮਾਇੰਦਿਆਂ ਤੇ ਵੀ ਹੋਣੀ ਚਾਹੀਦੀ ਹੈ ਜਿਹੜੀ ਐਂਟੀ ਇਹਦੇ ਵਿੱਚ।
ਕਰਨੀ ਚਾਹੀਦੀ ਹੈ ਜੀ।
ਜੀ ਦੇਖੋ, ਇੱਥੇ ਸਾਫ਼ ਤੌਰ ਤੇ ਗੋਲਡੀ ਬਰਾੜ ਦੇ ਵੱਲੋਂ ਇਸ ਕਲਿੱਪ ਦੇ ਵਿੱਚ ਜਿਹੜੀ ਗੱਲ ਕਹੀ ਗਈ ਹੈ ਕਿ ਕਾਂਗਰਸ ਪਾਰਟੀ ਨੂੰ ਇੱਥੇ ਸਮਰਥਨ ਕੀਤਾ ਜਾਂਦਾ ਹੈ, ਜਿਹੜੀ ਪਾਰਟੀ ਨੇ ਇੱਥੇ ਸ਼ਰੇਆਮ ਕਤਲੇਆਮ ਕਰਾਏ। ਤਾਂ ਦੇਖੋ, ਅਜਿਹੀਆਂ ਜਿਹੜੀ ਗੱਲਾਂ ਨੇਗੀਆਂ ਉਹ ਕੀਤੀਆਂ ਜਾ ਰਹੀਆਂ ਨੇ। ਕਿਤੇ ਨਾ ਕਿਤੇ ਪਾਰਟੀ ਭਾਵੇਂ ਕੋਈ ਵੀ ਹੋਵੇ, ਲੇਕਿਨ ਕਿਸੇ ਨੂੰ ਉਸ ਪਾਰਟੀ ਦਾ ਨਾਂ ਲੈ ਕੇ ਸਿੱਧਾ ਨਿਸ਼ਾਨਾ ਸਾਧਣਾ ਇੱਕ ਬਹੁਤ ਵੱਡੀ ਆਪਾਂ ਚੁਣੌਤੀ ਕਹਿ ਸਕਦੇ ਹਾਂ।
ਬਿਲਕੁਲ ਮੈਡਮ, ਦੇਖੋ ਜਦ ਕਾਂਗਰਸ ਪਾਰਟੀ ਦਾ ਸ਼ਰੇਆਮ ਨਾਮ ਲਿੱਤਾ ਜਾ ਰਿਹਾ ਜੀ, ਇਹਦਾ ਮਤਲਬ ਉਹ ਰਾਜਨੀਤਿਕ ਲੋਕਾਂ ਨਾਲ ਸੰਬੰਧ ਰੱਖਦੇ ਆ ਜੀ।
ਹੂੰ ਜੀ ਹੂੰ
ਨਹੀਂ, ਗੈਂਗਸਟਰਾਂ ਨੂੰ ਕੀ ਹੁੰਦਾ, ਸੁਪਾਰੀ ਲਈ, ਕੰਮ ਕਰਿਆ, ਚਲੇ ਗਏ, ਜੇਲ੍ਹ 'ਚ ਬੈਠੇ ਆ ਜਾਂ ਬਾਹਰ ਬੈਠੇ ਆ, ਉਹਨਾਂ ਦੀ ਅਲੱਗ ਲਾਈਫ ਹੁੰਦੀ ਹੈ।
ਬਿਲਕੁਲ।
ਅਗਰ ਉਹ ਰਾਜਨੀਤਿਕ ਦੇ ਵਿੱਚ ਆਪਣਾ ਕੋਈ ਨਾ ਕੋਈ ਯੋਗਦਾਨ ਪਾਉਂਦੇ ਆ ਜਾਂ ਰਾਜਨੀਤੀ ਦੀ ਗੱਲ ਕਰਦੇ ਆ, ਤਾਂ ਫਿਰ ਇਸ ਦਾ ਮੈਂ ਦੁਬਾਰਾ ਫਿਰ ਗੱਲ ਕਰੂੰਗਾ, ਫਿਰ ਆਪਣੇ ਦਰਸ਼ਕਾਂ ਨਾਲ ਨਾਲ ਗੱਲ ਸਾਂਝੀ ਕਰੂੰਗਾ ਵੀ ਅਗਰ ਇਹ ਚੀਜ਼ ਕਲਿੱਪ ਕਲੀਅਰ ਹੁੰਦੀ ਹੈ ਤਾਂ ਜਿਹੜੇ ਜਿਹੜੇ ਬੰਦੇ ਦਾ ਵੀ ਹੱਥ ਹੈ, ਚਾਹੇ ਬੀਜੇਪੀ ਦਾ, ਚਾਹੇ ਉਹ ਕਿਸੇ ਵੀ ਪਾਰਟੀ ਦੇ ਨਾਲ ਜਿਹੜਾ ਉਹ ਤਾਲੁਕ ਰੱਖਦਾ ਹੋਵੇ, ਉਹਦੇ ਤੇ ਬਣਦੀ ਕਾਰਵਾਈ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਤਦ ਅਸੀਂ ਮੰਨੂਗੇ ਵੀ ਕਾਨੂੰਨ ਕੰਮ ਕਰਦਾ ਹੈ ਜੀ।
ਹੂੰ ਜੀ ਬਿਲਕੁਲ। ਤੇ ਇਸ ਆਡੀਓ ਕਲਿੱਪ ਦੇ ਨਾਲ ਇੱਕ ਹੋਰ ਜਿਹੜੇ ਕਿਆਸ ਲਗਾਤਾਰ ਲਗਾਏ ਜਾ ਰਹੇ ਨੇ ਲੋਕਾਂ ਦੇ ਵੱਲੋਂ ਕਿ ਇੱਥੇ ਕਿਤੇ ਨਾ ਕਿਤੇ ਬਲਕੌਰ ਸਿੰਘ ਦਾ ਰਾਹੁਲ ਗਾਂਧੀ ਦੇ ਨਾਲ ਬੈਠੇ ਹੋਏ ਨਜ਼ਰ ਆਣਾ, ਇਹ ਚੀਜ਼ਾਂ ਵੀ ਕਹੀਆਂ ਗਈਆਂ ਨੇ। ਤਾਂ ਇੱਥੇ ਕੱਲ ਨੂੰ ਸਿੱਧੂ ਮੂਸੇਵਾਲਾ ਦੇ ਪਰਿਵਾਰਿਕ ਮੈਂਬਰਾਂ ਉੱਤੇ ਕੋਈ ਜਾਨੀ ਮਾਨੀ ਜਿਹੜਾ ਖਤਰਾ ਹੈ ਉਹ ਤਾਂ ਨਹੀਂ ਹੈ, ਇਹ ਚੀਜ਼ਾਂ ਵੀ ਆ ਰਹੀਆਂ ਨੇ ਨਿਕਲ ਕੇ ਸਾਹਮਣੇ।
ਉਹ ਚੀਜ਼ ਦੀ ਸਰਕਾਰ ਫਿਰ ਜਿਹੜੀ ਬੀਜੇਪੀ ਸਰਕਾਰ ਆ ਜ਼ਿੰਮੇਦਾਰ ਹੋਊਗੀ ਜੀ, ਕਿਉਂਕਿ ਦੇਖੋ ਉਹ ਇੱਕ ਆਮ ਇਨਸਾਨ ਦੀ ਤਰ੍ਹਾਂ ਇਨਸਾਨ ਆ ਬਲਕੌਰ ਸਿੰਘ, ਉਹਨਾਂ ਨੇ ਇੱਕ ਪੁੱਤ ਖੋਇਆ ਜੀ।
ਜੀ। ਹੂੰ
ਉਹ ਰਾਹੁਲ ਗਾਂਧੀ ਦੇ ਨਾਲ ਕਿਹਾ, ਮੋਦੀ ਦੇ ਨਾਲ ਕਿਹਾ, ਜਿੱਥੇ ਵੀ ਉਹਨਾਂ ਦਾ ਮਨ ਕਰੂਗਾ ਜਾਂ ਜਿੱਥੇ ਵੀ ਉਹਨਾਂ ਨੇ ਕੰਮ ਲੈਣਾ ਹੋਊਗਾ, ਜਿੱਥੇ ਜ਼ਰੂਰਤ ਹੋਊਗੀ ਜਾਣਗੇ ਜੀ।
ਬਿਲਕੁਲ ਬਿਲਕੁਲ। ਦੇਖੋ, ਆਜ਼ਾਦ ਸੋਚ ਦੇ ਅਕੋਰਡਿੰਗ ਜੇਕਰ ਆਪਾਂ ਚੱਲੀਏ ਤਾਂ ਇੱਥੇ ਆਪਾਂ ਨੂੰ ਪੂਰਾ ਪੂਰਾ ਅਧਿਕਾਰ ਹੈ ਕਿ ਆਪਾਂ ਆਪਣੀ ਮਨਪਸੰਦ ਦੀ ਜਿਹੜੀ ਵੀ ਪਾਰਟੀ ਆ ਚੂਜ਼ ਕਰ ਸਕਦੇ ਆ, ਉਹਨਾਂ ਨੂੰ ਸਮਰਥਨ ਵੀ ਕਰ ਸਕਦੇ ਆ।
ਬਿਲਕੁਲ ਮੈਡਮ, ਦੇਖੋ ਲੋਕਤੰਤਰ ਇਸੀ ਇਸੀ ਚੀਜ਼ ਨੂੰ ਤਾਂ ਲੋਕਤੰਤਰ ਕਹਿੰਦੇ ਆ ਜੀ।
ਜੀ।
ਅਗਰ ਅਸੀਂ ਕਿਸੇ ਦੇ ਗੁਲਾਮ ਹੋ ਕੇ ਚੱਲਣਾ ਜਾਂ ਕਿਸੇ ਦੇ ਅਧੀਨ ਹੋ ਕੇ ਚੱਲਣਾ, ਫਿਰ ਤਾਂ ਉਹ ਲੋਕਤੰਤਰ ਨਾ ਹੋ ਗਿਆ ਜੀ, ਫਿਰ ਤਾਂ ਉਹ ਇੱਕ ਕਿਸੇ ਦੀ ਹੱਥ ਦੀ ਕਠਪੁਤਲੀ ਬਣ ਕੇ ਰਹਿ ਜੂਗੇ ਜੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਤੇ ਦੇਖੋ, ਸਭ ਤੋਂ ਵੱਡਾ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਗੋਲਡੀ ਬਰਾੜ ਦਾ ਨਾਂ ਰਿਹਾ ਹੈ ਸਿੱਧੂ ਮੂਸੇਵਾਲਾ ਦੀ ਮਰਡਰ ਮਿਸਟਰੀ ਦੇ ਵਿੱਚ। ਤਾਂ ਇੱਥੇ ਹੁਣ ਦੇਖੋ, ਗੋਲਡੀ ਬਰਾੜ ਜਿਹੜੇ ਨੇ ਉਹਨਾਂ ਨੇ ਲਗਾਤਾਰ ਇੱਥੇ ਕਿਤੇ ਨਾ ਕਿਤੇ ਸਿੱਧੂ ਮੂਸੇਵਾਲਾ ਦਾ ਜਦੋਂ ਕਤਲ ਹੋਇਆ ਸੀ ਤਾਂ ਜ਼ਿੰਮੇਵਾਰੀ ਵੀ ਲਈ ਸੀ ਕਿ ਇਹ ਕਤਲ ਅਸੀਂ ਇੱਥੇ ਸਾਡੇ ਹੀ ਬੰਦਿਆਂ ਨੇ ਕੀਤਾ ਸੀ। ਤਾਂ ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਦੇਖੋ, ਇਸ ਕਤਲ ਦੇ ਵਿੱਚ ਕਿੰਨੀ ਮਿਸਟਰੀਜ਼ ਨਿਕਲ ਕੇ ਸਾਹਮਣੇ ਆਈਆਂ। ਪਰ ਜੇਕਰ ਕਾਰਵਾਈ ਦੀ ਗੱਲ ਕਰੀਏ, ਕਿਉਂਕਿ ਸਿੱਧੂ ਮੂਸੇਵਾਲਾ ਦਾ ਕਤਲ ਕਾਂਡ ਜਿਹੜਾ ਹੋਇਆ ਸੀ ਉਸ ਦਾ ਕੇਸ ਅਜੇ ਤੱਕ ਚੱਲ ਰਿਹਾ ਹੈ, ਕੀ ਲੱਗਦਾ ਹੈ ਕਿ ਬਹੁਤ ਜ਼ਿਆਦਾ ਸਲੋ ਇੱਥੇ ਕਾਰਵਾਈ ਕੀਤੀ ਜਾਂਦੀ ਹੈ?
ਬਿਲਕੁਲ ਮੈਡਮ, ਦੇਖੋ ਇਹਦੇ ਵਿੱਚ ਜਿਹੜੀਆਂ ਮਾਨਯੋਗ ਕੋਰਟ ਕਚਹਿਰੀਆਂ ਅਦਾਲਤਾਂ, ਉਹ ਦੇਖੋ ਨਾਲ ਇਹਨਾਂ ਦਾ ਰੋਲ ਹੁੰਦਾ ਹੈ।
ਜੀ। ਹੂੰ
ਦੇਖੋ ਅਗਰ ਸਿੱਧਾ ਹੀ ਸਿੱਧਾ ਇਹ ਸਰਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਆ ਮਾਨਯੋਗ ਅਦਾਲਤਾਂ, ਕੱਲ ਨੂੰ ਖੁਦਾ ਨਾ ਕਰੇ ਸਰਕਾਰ ਚੇਂਜ ਹੋ ਜਾਂਦੀ ਹੈ, ਫਿਰ ਕੋਰਟ ਕਚਹਿਰੀਆਂ ਕੀ ਕਰਨਗੀਆਂ ਜੀ?
ਜੀ ਬਿਲਕੁਲ।
ਦੇਖੋ ਜਿਹੜੇ ਆਜ਼ਾਦ ਜਿਹੜੇ ਡਿਪਾਰਟਮੈਂਟ ਹੁੰਦੇ ਆ, ਇੰਡੀਪੈਂਡੈਂਟ ਜਿਹੜੇ ਡਿਪਾਰਟਮੈਂਟ ਹੁੰਦੇ ਆ, ਉਹਨਾਂ ਨੂੰ ਕਿਸੇ ਪਾਰਟੀ ਨਾਲ ਤਾਲੁਕ ਨਹੀਂ ਚਾਹੀਦਾ।
ਹੂੰ ਜੀ।
ਉਹਨਾਂ ਦਾ ਸੱਚ ਦਾ ਸੱਚ ਝੂਠ ਦਾ ਝੂਠ, ਏਦਾਂ ਦਾ ਉਹਨਾਂ ਨੂੰ ਫੈਸਲਾ ਕਰਨਾ ਚਾਹੀਦਾ, ਨਾ ਕਿ ਕਿਸੇ ਸਰਕਾਰ ਦੇ ਅਧੀਨ ਹੋ ਕੇ ਚੱਲਣ ਦੀ।
ਹੂੰ ਬਿਲਕੁਲ। ਦੇਖੋ, ਇੱਥੇ ਕਿਤੇ ਨਾ ਕਿਤੇ ਸੰਭਾਵੀ ਤੌਰ ਤੇ ਸਿੱਧੂ ਮੂਸੇਵਾਲਾ ਬਹੁਤ ਵੱਡਾ ਨਾਂ ਸੀ ਤੇ ਲੋਕਾਂ ਦੇ ਵਿੱਚ ਬਹੁਤ ਵੱਡੀ ਪਹਿਚਾਣ ਆਪਾਂ ਕਹਿ ਸਕਦੇ ਹਾਂ, ਉੱਚੇ ਪੱਧਰ ਤੇ ਪਹਿਚਾਣ ਸਿੱਧੂ ਮੂਸੇਵਾਲਾ ਦੀ ਬਣੀ ਹੋਈ ਸੀ। ਤੇ ਸਿੱਧੂ ਮੂਸੇਵਾਲਾ ਦੇ ਫੈਨਸ ਜਿਹੜੇ ਨੇ ਹਰ ਉਹਨਾਂ ਦੀ ਅਪਡੇਟ ਨੂੰ ਸੁਣਦੇ ਨੇ ਤੇ ਜੇਕਰ ਕੋਈ ਅਜਿਹੀ ਅਪਡੇਟ ਵੀ ਨਿਕਲਦੀ ਹੈ ਤਾਂ ਕਿਆਸ ਰਾਈਆਂ ਤਾਂ ਜਿਹੜੀਆਂ ਲਗਾਈਆਂ ਹੀ ਜਾਂਦੀਆਂ ਨੇ ਲੋਕਾਂ ਦੇ ਵੱਲੋਂ, ਪਰ ਇੱਥੇ ਜਿਹੜੇ ਕਿਆਸ ਹੁਣ ਵੱਡੇ ਤੌਰ ਤੇ ਲਗਾਏ ਜਾ ਰਹੇ ਨੇ ਕਿ ਇੱਥੇ ਪਰਿਵਾਰ ਨੂੰ ਅੱਗੇ ਜਾ ਕੇ ਕੋਈ ਨੁਕਸਾਨ ਨਾ ਹੋਵੇ।
ਬਿਲਕੁਲ ਮੈਡਮ, ਦੇਖੋ ਉਹਦੀ ਜਿਹੜੀ ਜ਼ਿੰਮੇਵਾਰੀ ਬਣਦੀ ਹੈ, ਪਹਿਲਾਂ ਤਾਂ ਸੂਬਾ ਸਰਕਾਰ ਦੀ ਬਣਦੀ ਹੈ ਜੀ, ਫਿਰ ਸੈਂਟਰ ਸਰਕਾਰ ਦੀ ਬਣਦੀ ਹੈ।
ਜੀ। ਹੂੰ
ਉਸ ਤੋਂ ਬਾਅਦ ਅਗਰ ਕਿਸੇ ਦਾ ਨਾਮ ਆਉਂਦਾ, ਮੈਂ ਫਿਰ ਦੂਜੀ ਵਾਰ ਕਹਿਣਾ, ਅਗਰ ਕਿਸੇ ਦਾ ਨਾਮ ਆਉਂਦਾ ਤਾਂ ਬਣਦੀ ਕਾਰਵਾਈ ਚਾਹੀਦੀ ਹੈ। ਅਗਰ ਮੈਡਮ ਹੁਣ ਵੀ ਕਾਰਵਾਈ ਨਾ ਹੋਈ ਜਾਂ ਕਲਿੱਪ ਸਾਬਤ ਸਹੀ ਸਾਬਤ ਹੋਣ ਤੇ ਕਾਰਵਾਈ ਨਾ ਹੋਈ, ਫਿਰ ਲੋਕਾਂ ਦਾ ਕਾਨੂੰਨ ਤੇ ਵਿਸ਼ਵਾਸ ਉੱਠ ਜੂਗਾ।
ਜੀ ਬਿਲਕੁਲ ਬਿਲਕੁਲ। ਦੇਖੋ, ਕਾਨੂੰਨ ਤੇ ਵਿਸ਼ਵਾਸ ਉੱਠ ਜਾਏਗਾ ਕਿਤੇ ਨਾ ਕਿਤੇ। ਪਹਿਲੀ ਕਾਨੂੰਨੀ ਜਿਹੜੀ ਕਾਰਵਾਈਆਂ ਨੇ ਉਹ ਬਹੁਤ ਸਲੋ ਚੱਲਦੀਆਂ ਨੇ, ਤਾਂ ਇੱਥੇ ਲੋਕਾਂ ਦਾ ਕਿਤੇ ਨਾ ਕਿਤੇ ਕਾਨੂੰਨ ਦੇ ਉੱਤੇ ਤਾਂ ਭਰੋਸਾ ਉੱਠਣਾ ਹੀ ਹੈ। ਫਿਲਹਾਲ ਦੀ ਘੜੀ ਕਹਿ ਸਕਦੇ ਹਾਂ ਕਿ ਇਹ ਜਿਹੜੀ ਆਡੀਓ ਕਲਿੱਪ ਹੈ ਬਹੁਤ ਜ਼ਿਆਦਾ viral ਹੋ ਰਹੀ ਹੈ ਤੇ ਇਸ ਆਡੀਓ ਕਲਿੱਪ ਦੀ ਇੱਥੇ ਜਾਂਚ ਜਿਹੜੀ ਹੈ ਪੁਖਤਾ ਤੌਰ ਤੇ ਹੋਣੀ ਚਾਹੀਦੀ ਹੈ।
ਬਿਲਕੁਲ ਹੋਣੀ ਚਾਹੀਦੀ ਹੈ ਮੈਡਮ। ਮੈਂ ਤਾਂ ਸਟਾਰਟਿੰਗ ਦੇ ਵਿੱਚ ਕਿਹਾ, ਸਭ ਤੋਂ ਪਹਿਲਾਂ ਤਾਂ ਜਾਂਚ ਹੋਣੀ ਜ਼ਰੂਰੀ ਹੈ, ਉਹਦਾ ਦੁੱਧ ਦਾ ਦੁੱਧ ਪਾਣੀ ਹੋਣਾ ਜ਼ਰੂਰੀ ਹੈ ਵੀ ਇਹ ਕਿਹਾ ਗੋਲਡੀ ਬਰਾੜ ਦੀ ਹੈ, ਗੋਲਡੀ ਬਰਾੜ ਨੇ ਇਹ ਗੱਲਾਂ ਕਹੀਆਂ, ਇਹ ਗੱਲਾਂ ਮੰਨੀਆਂ।
ਜੀ। ਹੂੰ
ਅਗਰ ਉਹ ਚੀਜ਼ ਕਲੀਅਰ ਹੁੰਦੀ ਹੈ ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਗੋਲਡੀ ਬਰਾੜ ਤੋਂ ਲੈ ਕੇ ਜਿੰਨੇ ਵੀ ਇਸ ਕੇਸ ਦੇ ਨਾਲ ਲੋਕ ਜੁੜੇ ਹੋਏ ਆ ਜਾਂ ਉਸ ਦੇ ਸੰਬੰਧਿਤ ਜੁੜੇ ਹੋਏ ਆ, ਸਭ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜੀ ਜੀ ਬਿਲਕੁਲ। ਦੇਖੋ, ਕਿਤੇ ਨਾ ਕਿਤੇ ਗੋਲਡੀ ਬਰਾੜ ਦੀ ਇਹ ਆਡੀਓ ਕਲਿੱਪ ਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਕੱਲ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਟੈਕਨੋਲੋਜੀ ਦਾ ਜ਼ਮਾਨਾ ਹੈ ਤੇ A I ਦੀ ਵਰਤੋਂ ਕਿੰਨੀ ਜ਼ਿਆਦਾ ਕੀਤੀ ਜਾਂਦੀ ਹੈ ਵੀਡੀਓਜ਼ ਬਣਾਉਣ ਤੇ ਜਾਂ ਫਿਰ ਆਡੀਓ ਨੂੰ ਕਿਤੇ ਨਾ ਕਿਤੇ ਚੇਂਜ ਕਰਨ ਦੇ ਵਿੱਚ, ਤਾਂ ਇਹ ਸਭ ਪਹਿਲੂ ਕਿੱਦਾਂ ਨਿਕਲ ਕੇ ਸਾਹਮਣੇ ਆਉਣਗੇ? ਕਿਉਂਕਿ ਕੀ ਪਤਾ ਇੱਥੇ A I ਦੀ ਮਦਦ ਦੇ ਨਾਲ ਕਿਤੇ ਨਾ ਕਿਤੇ ਗੋਲਡੀ ਬਰਾੜ ਦੀ ਆਵਾਜ਼ ਦੇ ਵਿੱਚ ਇਹ ਆਡੀਓ ਕਲਿੱਪ ਕਿਸੇ ਹੋਰ ਨੇ ਬਣਾਈ ਹੋਵੇ, ਕੋਈ ਨਾ ਕੋਈ ਇਹ ਸਾਜ਼ਿਸ਼ ਜ਼ਰੂਰ ਹੋ ਸਕਦੀ ਹੈ ਇੱਥੇ।
ਮੈਡਮ ਇਸੇ ਕਰਕੇ ਤਾਂ ਕਹਿੰਦੇ ਵੀ ਜਾਂਚ ਹੋਣੀ ਚਾਹੀਦੀ ਹੈ ਜੀ, ਕਿਉਂਕਿ ਕਿਸੇ ਦੀ ਇੱਕ ਆਵਾਜ਼ ਤਿਆਰ ਕਰ ਦੇਣੀ ਜਾਂ ਕੋਈ ਇਹੋ ਜਿਹਾ ਮੈਸੇਜ ਦੇ ਦੇਣਾ, ਭੜਕਾਊ ਮੈਸੇਜ ਦੇ ਦੇਣਾ, ਉਹ ਕੋਈ ਮਤਲਬ ਅੱਜ ਸੌਖਾ ਹੋ ਗਿਆ ਬਹੁਤ।
ਜੀ। ਹੂੰ
ਪਹਿਲਾਂ ਤਾਂ ਜਾਂਚ ਦਾ ਵਿਸ਼ਾ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਜਿੰਨਾ ਚਿਰ ਜਾਂਚ ਨਹੀਂ ਹੁੰਦੀ ਉਨਾ ਚਿਰ ਅੱਗੇ ਕੋਈ ਕਾਰਵਾਈ ਨਹੀਂ ਹੋ ਸਕਦੀ।
ਜੀ
ਜਾਂਚ ਹੋਣ ਤੋਂ ਬਾਅਦ ਫਿਰ ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਬਿਲਕੁਲ। ਦੇਖੋ, ਇੱਕ ਪਾਸੇ ਚੋਣਾਂ ਦਾ ਸਮਾਂ ਹੈ ਤੇ ਹੁਣ ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਇੱਕ ਜੂਨ ਨੂੰ VOTING ਹੋ ਚੁੱਕੀ ਹੈ ਹੁਣ VOTING ਤੋਂ ਬਾਅਦ ਜਿਹੜਾ ਆਪਾਂ ਕੱਲ ਕਹਿ ਸਕਦੇ ਹਾਂ ਕਿ ਚਾਰ ਜੂਨ ਨੂੰ ਸਾਰੀਆਂ ਵੋਟਾਂ ਇੱਥੇ ਗਿਣੀਆਂ ਜਾਣ ਵਾਲੀਆਂ ਨੇ ਤੇ ਰਿਜ਼ਲਟ ਜਿਹੜੇ ਆਪਣੇ ਸਾਹਮਣੇ ਪੁਖਤਾ ਤੌਰ ਤੇ ਨਿਕਲ ਕੇ ਸਾਹਮਣੇ ਆਉਣਗੇ। ਇੱਕ ਪਾਸੇ ਰਾਜਨੀਤੀ ਦਾ ਮਾਹੌਲ ਗਰਮ ਹੈ, ਦੂਜੇ ਪਾਸੇ ਗੋਲਡੀ ਬਰਾੜ ਦੀ ਆਡੀਓ ਕਲਿੱਪ ਨੇ ਕਿਤੇ ਨਾ ਕਿਤੇ ਤਹਿਲਕਾ ਮਚਾ ਕੇ ਰੱਖ ਦਿੱਤਾ ਹੈ। ਤਾਂ ਇਹਨਾਂ ਚੀਜ਼ਾਂ ਦੇ ਵਿੱਚ ਆਪਸੀ ਲਿੰਕ ਵੀ ਹੋ ਸਕਦੇ ਨੇ, ਕੀ ਲੱਗਦਾ ਹੈ?
ਮੈਡਮ, ਲੋਕਾਂ ਦਾ ਦਿਮਾਗ ਡਾਇਵਰਟ ਕਰਨਾ ਹੁੰਦਾ ਜੀ, ਲੋਕਾਂ ਦਾ ਦਿਮਾਗ ਇੱਧਰ ਉੱਧਰ ਕਰਨਾ ਹੁੰਦਾ, ਮੁੱਦਿਆਂ ਤੋਂ ਲੋਕਾਂ ਨੂੰ ਭੜਕਾਉਣਾ ਹੁੰਦਾ, ਅਗਲੀ ਗੱਲ ਤੇ ਭੜਕਾਉਣਾ ਹੁੰਦਾ।
ਜੀ।
ਦੇਖੋ, ਇੱਕ ਕੱਲ ਨੂੰ ਸਰਕਾਰ ਬਣਨ ਦਾ ਦਿਨ ਹੈ, ਹੋ ਸਕਦਾ ਪੰਜ ਕਾਰ ਹੋਵੇ ਵੀ ਸਾਡੇ ਪੱਲੇ ਹਾਰ ਪੈਂਦੀ ਹੋਵੇ, ਏਦਾਂ ਦਾ ਕੋਈ ਨਾ ਕੋਈ ਗੱਲਬਾਤ ਛੱਡ ਦੇ ਜਿਹਦੇ ਲੋਕ ਉਲਝ ਜਾਣ, ਕਿਤੇ ਨਾ ਕਿਤੇ ਲੋਕ ਫਸ ਜਾਣ। ਦੇਖੋ, ਇਸ ਤਾਂ ਲੋਕਾਂ ਨੂੰ ਅਪੀਲ ਕਰਦੇ ਆ ਵੀ ਉਲਝਣ ਫਸਣ ਦੀ ਜ਼ਰੂਰਤ ਨਹੀਂ, ਜੋ ਸੱਚਾਈ ਹੈ, ਕੋਰਟ ਕਚਹਿਰੀਆਂ ਦਾ ਮਾਮਲਾ, ਇਨਸਾਫ ਆਪੇ ਮਿਲੂਗਾ ਜੀ।
ਹੂੰ ਬਿਲਕੁਲ ਬਿਲਕੁਲ। ਤਾਂ ਇੱਥੇ ਦੇਖੋ ਕਿਤੇ ਨਾ ਕਿਤੇ ਇਹ ਸਭ ਚੀਜ਼ਾਂ ਦੀ ਪੁਖਤਾ ਤੌਰ ਤੇ ਇੱਥੇ ਜਾਂਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਕਿਤੇ ਨਾ ਕਿਤੇ ਇੱਕ ਪਾਸੇ ਰਾਜਨੀਤੀ ਹੈ, ਦੂਜੇ ਪਾਸੇ ਜਿਹੜਾ ਕਿਤੇ ਨਾ ਕਿਤੇ ਗੋਲਡੀ ਬਰਾੜ ਦੀ ਆਡੀਓ ਕਲਿੱਪ ਬਹੁਤ ਜ਼ਿਆਦਾ viral ਹੋ ਰਹੀ ਹੈ ਤੇ ਜਿੱਦਾਂ ਕਿ ਤੁਸੀਂ ਵੀ ਦੱਸਿਆ ਹੈ ਕਿ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਵੀ ਅਜੇ ਹੋ ਸਕਦੀਆਂ ਨੇ ਇੱਥੇ। ਤਾਂ ਫਿਲਹਾਲ ਦੀ ਘੜੀ ਇਹਨਾਂ ਚੀਜ਼ਾਂ ਦੇ ਉੱਤੇ ਬਹੁਤ ਜ਼ਿਆਦਾ ਗੌਰ ਕਰਨ ਦੀ ਜ਼ਰੂਰਤ ਹੈ।
ਬਿਲਕੁਲ ਮੈਡਮ, ਬਿਲਕੁਲ। ਦੇਖੋ, ਝੂਠਾ ਕਿਸੇ ਨੂੰ ਫਸਾ ਦੇਣਾ ਜਾਂ ਝੂਠਾ ਕਿਸੇ ਦਾ ਨਾਮ ਲੈ ਦੇਣਾ, ਉਹਦੇ ਹੱਕ 'ਚ ਨਹੀਂ ਜੀ ਅਸੀਂ ਹਾਂ।
ਹੂੰ ਜੀ।
ਇਸ ਤਰ੍ਹਾਂ ਕਹਿੰਦੇ ਵੀ ਅਗਰ ਕਿਸੇ ਨੇ ਕੁਝ ਕੀਤਾ, ਕਿਸੇ ਨੇ ਕ੍ਰਾਈਮ ਕੀਤਾ, ਕਿਸੇ ਨੇ ਗਲਤ ਕੀਤਾ, ਤਾਂ ਉਹਨੂੰ ਉਹਦੀ ਸਜ਼ਾ ਤੱਕ ਪਹੁੰਚਾਉਣਾ ਕਾਨੂੰਨ ਦਾ ਫਰਜ਼ ਹੈ ਜੀ।
ਹੂੰ
ਕਿਤੇ ਨਾ ਕਿਤੇ ਸਾਨੂੰ ਲੱਗਦਾ ਕਾਨੂੰਨ ਇਹਨਾਂ ਲੋਕਾਂ ਨੂੰ ਬਚਾਉਂਦਾ। ਅਗਰ ਗੈਂਗਸਟਰ ਗੈਂਗਸਟਰਾਂ ਨੂੰ ਸਹੀ ਤਰੀਕੇ ਨਾਲ ਸਜ਼ਾ ਦਿੱਤੀ ਜਾਵੇ ਤਾਂ ਸਾਨੂੰ ਨਹੀਂ ਜੀ ਲੱਗਦਾ ਵੀ ਆਉਣ ਵਾਲੇ ਟਾਈਮ ਜਿਹੜੇ ਗੈਂਗਸਟਰ ਬਣ ਜਾਣਗੇ। ਕਿਤੇ ਨਾ ਕਿਤੇ ਉਹਨਾਂ ਦਾ ਆਸ਼ੀਰਵਾਦ ਲੋਕਾਂ ਦਾ ਹੁੰਦਾ, ਰਾਜਨੀਤਿਕ ਲੋਕਾਂ ਦਾ ਹੁੰਦਾ, ਤਦ ਜਾ ਕੇ ਕਿਤੇ ਨਾ ਕਿਤੇ ਕ੍ਰਾਈਮ ਨੂੰ ਅੰਜਾਮ ਦਿੰਦੇ ਆ ਜੀ।
ਬਿਲਕੁਲ ਬਿਲਕੁਲ। ਹੂੰ ਬਿਲਕੁਲ। ਦੇਖੋ, ਇੱਕ ਸ਼ਬਦ ਹੈ ਗੈਂਗਸਟਰਵਾਦ ਤੇ ਦੂਜਾ ਸ਼ਬਦ ਇੱਥੇ ਆਪਾਂ ਯੂਜ਼ ਕਰਦੇ ਹਾਂ ਰਾਜਨੀਤਿਕ ਲੀਡਰ। ਕੀ ਲੱਗਦਾ ਹੈ ਕਿ ਇਹਨਾਂ ਦੇ ਵਿੱਚ ਵੀ ਆਪਸੀ ਸੰਬੰਧ ਨੇ? ਜਿੱਦਾਂ ਕਿ ਤੁਸੀਂ ਕਿਹਾ ਹੈ ਕਿ ਗੈਂਗਸਟਰਵਾਦ ਨੂੰ ਕਿਤੇ ਨਾ ਕਿਤੇ ਰਾਜਨੀਤੀ ਹੀ ਜਨਮ ਦਿੰਦੀ ਹੈ, ਕਿਉਂਕਿ ਜਿੱਦਾਂ ਦੀ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ ਉੱਦਾਂ ਦੀ ਸਜ਼ਾਵਾਂ ਗੈਂਗਸਟਰਾਂ ਨੂੰ ਨਹੀਂ ਦਿੱਤੀਆਂ ਜਾਂਦੀਆਂ ਤੇ ਕਿਤੇ ਨਾ ਕਿਤੇ ਮਾਹੌਲ ਜਿਹੜਾ ਹੈ ਫਿਰ ਨੌਜਵਾਨਾਂ ਦੇ ਉੱਤੇ ਜਾਂ ਨੌਜਵਾਨ ਪੀੜ੍ਹੀ ਦੇ ਉੱਤੇ ਬਹੁਤ ਜ਼ਿਆਦਾ ਅਸਰ ਪਾਉਂਦਾ ਹੈ, ਕਿਉਂਕਿ ਕਿਤੇ ਨਾ ਕਿਤੇ ਲੱਗਦਾ ਹੈ ਕਿ ਸਜ਼ਾਵਾਂ ਤਾਂ ਹੋਣੀਆਂ ਨਹੀਂ, ਜੇਲ੍ਹ ਦੇ ਵਿੱਚ ਬੈਠਣਾ ਹੀ ਹੈ ਤੇ ਜੇਲ੍ਹ ਦੇ ਵਿੱਚ ਵੀ ਜਿਹੜੀ ਕਿਤੇ ਨਾ ਕਿਤੇ ਟਰੀਟਮੈਂਟ ਦਿੱਤੇ ਜਾਂਦੇ ਨੇ, ਵੀਆਈਪੀ ਟਰੀਟਮੈਂਟ, ਤਾਂ ਅਜਿਹੇ ਟਰੀਟਮੈਂਟਾਂ ਨੂੰ ਦੇਖਦੇ ਹੋਏ ਜਿਹੜੇ ਹੌਸਲੇ ਨੇ ਸ਼ਰਾਰਤੀ ਅਨਸਰਾਂ ਦੇ ਉਹ ਵੱਧਦੇ ਜਾਂਦੇ ਨੇ।
ਮੈਡਮ, ਇਸੇ ਕਰਕੇ ਕਿਹਾ ਮੈਂ ਵੀ ਸਜ਼ਾ ਨੂੰ ਸਜ਼ਾ ਦੇ ਰੂਪ 'ਚ ਨਹੀਂ ਨਾ ਮਿਲਦੀ ਸਜ਼ਾ ਬੰਦੇ ਨੂੰ ਜੀ।
ਜੀ। ਹੂੰ
ਅਗਰ ਬੰਦੇ ਨੂੰ ਸਜ਼ਾ ਦੇ ਰੂਪ 'ਚ ਸਜ਼ਾ ਮਿਲੇ ਤਾਂ ਦਸ ਲੋਕ ਕੰਬ ਜਾਣ ਉਸ ਚੀਜ਼ ਨੂੰ ਕਰਨ ਤੋਂ ਪਹਿਲਾਂ।
ਹੂੰ
ਇਸੇ ਕਰਕੇ ਕਹਿੰਦੇ ਅਸੀਂ ਵੀ ਸਰਕਾਰਾਂ ਜਾਂ ਰਾਜਨੀਤਿਕ ਲੋਕਾਂ ਦਾ ਹੱਥ ਹੁੰਦਾ, ਅਗਰ ਇਹਨਾਂ ਲੋਕਾਂ ਦਾ ਹੱਥ ਨਾ ਹੋਵੇ ਤਾਂ ਕਿਸੇ ਦੀ ਮਜਾਲ ਨਹੀਂ ਕਿਸੇ ਦੇ ਵੱਲ ਉਂਗਲੀ ਵੀ ਕਰ ਦਿੱਤੇ, ਮਾਰਨਾ ਕੁੱਟਣਾ ਤਾਂ ਦੂਰ ਦੀ ਗੱਲ ਹੈ ਜੀ।
ਜੀ ਬਿਲਕੁਲ। ਤਾਂ ਇਹ ਸਭ ਚੀਜ਼ਾਂ ਦਾ ਇੱਥੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜ਼ਰੂਰਤ ਹੈ। ਤੇ ਸਭ ਤੋਂ ਵੱਡਾ ਦੇਖੋ, ਜੇਕਰ ਆਪਾਂ ਮਾਹੌਲ ਦੀ ਗੱਲ ਕਰੀਏ, ਪੰਜਾਬ ਦੇ ਮਾਹੌਲ ਦੀ ਖਾਸ ਤੌਰ ਤੇ, ਕਿਉਂਕਿ ਗੈਂਗਸਟਰਵਾਦ ਦੇ ਵਿੱਚ ਜੇਕਰ ਦੇਖਿਆ ਜਾਵੇ ਗੋਲਡੀ ਬਰਾੜ ਤੇ ਕਿਤੇ ਨਾ ਕਿਤੇ ਜਿਹੜੇ ਹੋਰ ਗੈਂਗਸਟਰ ਨੇ ਜਿੱਦਾਂ ਕਿ ਲਾਰੈਂਸ ਬਿਸ਼ਨੋਈ ਵਰਗੇ, ਸਾਰੇ ਹੀ ਕਿਤੇ ਨਾ ਕਿਤੇ ਪੰਜਾਬ ਦੇ ਨਾਲ, ਪੰਜਾਬ ਇਹਨਾਂ ਦਾ ਬੈਕਗ੍ਰਾਉਂਡ ਰਿਹਾ ਹੈ। ਕਿਤੇ ਨਾ ਕਿਤੇ ਕੀ ਲੱਗਦਾ ਹੈ ਕਿ ਗੈਂਗਸਟਰਵਾਦ 'ਚ ਵੀ ਹੌਲੀ ਹੌਲੀ ਸਮੇਂ ਦੇ ਨਾਲ ਜਿੱਦਾਂ ਕਿ ਰਾਜਨੀਤੀ ਬਦਲੀ ਹੈ ਤਾਂ ਗੈਂਗਸਟਰਵਾਦ ਦੇ ਵਿੱਚ ਵੀ ਚੀਜ਼ਾਂ ਬਦਲੀਆਂ ਨੇ?
ਦੇਖੋ ਮੈਡਮ, ਇੱਕ ਆਮ ਨਾਰਮਲ ਉਹਦੀ ਬਦਮਾਸ਼ੀ ਮਾਰ ਕਿਸੇ ਦੇ ਡੰਡਾ ਮਾਰਦਾ, ਕਿਸੇ ਦੇ ਸੋਟੀ ਮਾਰਦੀ, ਉਹ ਲੋਕ ਹੀ ਕਿਤੇ ਨਾ ਕਿਤੇ ਅੱਜ ਗੈਂਗਸਟਰ ਬਣੇ ਆ।
ਜੀ। ਹੂੰ
ਕਿਉਂਕਿ ਅਸੀਂ ਖੁਦ ਇਸ ਮਾਹੌਲ ਚ ਨੂੰ, ਇਹ ਦੌਰ ਚ ਨੂੰ ਅਸੀਂ ਨਿਕਲ ਚੁੱਕੇ ਹਾਂ ਮੈਡਮ। ਰਾਜਨੀਤਿਕ ਲੋਕ ਕਿਤੇ ਨਾ ਕਿਤੇ ਯੂਜ਼ ਕਰਕੇ, ਵਰਤ ਕੇ, ਜਦੋਂ ਉਹਨਾਂ ਨੂੰ ਲੱਗਦਾ ਵੀ ਹਾਂ ਸਾਡੇ ਪਰ ਪੈ ਗਈ, ਫਿਰ ਕਿਤੇ ਨਾ ਕਿਤੇ ਉਹ ਅੱਗੇ ਫਸਾ ਕੇ ਉਹਨਾਂ ਨੂੰ ਅੰਦਰੇ ਮਰਵਾ ਦਿੰਦੇ, ਕਿਸੇ ਨਾ ਕਿਸੇ ਤਰੀਕੇ ਨਾਲ ਮਰਵਾ ਦਿੰਦੇ।
ਜੀ।
ਲੇਕਿਨ ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ ਸਮਝਣਾ ਚਾਹੀਦਾ ਜਿਹੜੇ ਇਸ ਰਸਤੇ ਤੇ ਤੁਰੇ ਹੋਏ ਆ, ਵੀ ਆਪਣਾ ਸਹੀ ਕੰਮ ਕਰਨ, ਲੜਾਈ ਝਗੜਾ ਜਾਂ ਮਾਰ ਪਿੱਟ ਤੋਂ ਦੂਰ ਰਹਿਣ, ਗੈਂਗਸਟਰਵਾਦ ਤੋਂ ਦੂਰ ਰਹਿਣ।
ਹੂੰ ਜੀ। ਹੂੰ
ਫਿਰ ਉਹੀ ਹੈ ਵੀ ਅਗਰ ਅਗਰ ਸਹੀ ਸਜ਼ਾ ਨਹੀਂ ਮਿਲਦੀ ਤਾਂ ਫਿਰ ਏਦਾਂ ਹੀ ਹੋਣਾ, ਅੱਗੇ ਨੂੰ ਗੈਂਗਸਟਰਵਾਦ ਪੈਦਾ ਹੋਣਾ ਜੀ।
ਹੂੰ ਜੀ ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ, ਤੁਸੀਂ ਆਪਣੇ ਜਿਹੜੇ ਕੀਮਤੀ ਵਿਚਾਰ ਨੇ ਤੇ ਸਮਾਂ ਹੈ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕਰਦੇ ਹੋ।
ਧੰਨਵਾਦ ਮੈਡਮ, ਬਹੁਤ ਬਹੁਤ।
ਹਾਂਜੀ, ਤਾਂ ਅੱਜ ਦਾ ਅਸੀਂ ਜਿਹੜਾ ਵਿਸ਼ਾ ਇੱਥੇ ਲੈ ਕੇ ਆਈ ਸੀ, ਤਾਂ ਇਹ ਵਿਸ਼ਾ ਇੱਥੇ ਸੀ ਕਿ ਸਿੱਧੂ ਮੂਸੇਵਾਲਾ ਦੀ ਮੌਤ ਦਾ ਕਾਰਨ ਕੀ ਵਾਕਈ ਇੱਥੇ ਰਾਜਨੀਤੀ ਹੈ। ਤਾਂ ਇਸ ਦੇ ਵਿੱਚ ਬਹੁਤ ਸਾਰੇ ਪਹਿਲੂ ਅਜੇ ਤੱਕ ਨਿਕਲ ਕੇ ਜਿਹੜੇ ਸਾਹਮਣੇ ਵੀ ਆ ਚੁੱਕੇ ਨੇ, ਜਿੱਦਾਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਕਿ ਗੋਲਡੀ ਬਰਾੜ ਦੇ ਵੱਲੋਂ ਇੱਕ ਆਡੀਓ ਕਲਿੱਪ ਜਾਰੀ ਕੀਤੀ ਗਈ ਹੈ ਤੇ ਇਹ ਆਡੀਓ ਕਲਿੱਪ ਹਵਾ ਦੀ ਤਰ੍ਹਾਂ ਤੇਜ਼ੀ ਦੇ ਨਾਲ viral ਹੁੰਦੀ ਜਾ ਰਹੀ ਹੈ। ਤਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਆਡੀਓ ਕਲਿੱਪ ਦੀ ਜਿਹੜੀ ਜਾਂਚ ਹੈ ਉਹ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਟੈਕਨੋਲੋਜੀ ਦਾ ਸਮਾਂ ਹੈ ਤੇ ਏ ਆਈ ਵਰਗੀਆਂ ਜਿਹੜੀ ਚੀਜ਼ਾਂ ਨੇ ਉਹ ਕਾਫੀ ਜ਼ਿਆਦਾ ਨੁਕਸਾਨਦੇਹ ਨੇ। ਤਾਂ ਇਹਨਾਂ ਵਿਸ਼ਿਆਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਆਪਣੀ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਕਰੀਨ ਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ ਇਸ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi T V ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ। ਧੰਨਵਾਦ।